ਅੰਮ੍ਰਿਤਸਰ ਕੀ ਕਲਾ ਜਾਂਦੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਜੀ ਕੀ ਮੰਗ ਮੰਗਾ ਜੀ ਜਿਹੜੇ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸਿਵਰਾ ਇੰਬਿਟੀ ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਸਾਡੇ ਵੱਲੋਂ ਇਸ ਤੋਂ ਲਾਵਾ ਜੋ ਪੈਰਾਮਿਲਟਰੀ ਫੋਰਸਸ ਐਫਐਸਟੀ ਐਸਐਸਪੀ ਟੀਮਾਂ ਵੱਲੋਂ ਇਲਾਕੇ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਸਰਚ ਆਪਰੇਸ਼ਨ ਚਲਾਏ ਜਾਂਦੇ ਆ ਜਿਸ ਦੇ ਤਹਿਤ 17 ਤਰੀਕ ਨੂੰ ਏਐਸਏ ਜਤਿੰਦਰ ਸਿੰਘ ਤੇ ਉਹਨਾਂ ਦੀ ਪਾਰਟੀ ਕੋਰਡ ਰੋਡ ਤੇ ਗਸ਼ਟ ਕਰ ਰਹੀ ਸੀ ਜਦੋਂ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਹੈ ਕਿ ਰਣਜੀਤ ਸਿੰਘ ਪੁੱਤਰ ਸਰਵੰਤ ਸਿੰਘ ਵਾਸੀ ਕਰਤਾਰਪੁਰ ਜਲੰਧਰ ਜੋ ਕਿ ਹਾਲ ਆਪਣੀ ਸੋਹਰਾ ਪਰਿਵਾਰ ਮਾਲ ਰੋਡ ਦੇ ਨਾਲ ਰਹਿ ਰਿਹਾ ਵਾ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਸਕੂਲ ਨਜ਼ਾਇਜ ਪੁਆਇੰਟ 32 ਪਿਸਤਲਾ ਜਿਸ ਦੀ ਦੁਰਵਰਤੋਂ ਕਰਕੇ ਲੁੱਟੋਖਾਣ ਨੂੰ ਅੰਜਾਮ ਪਹਿਲਾਂ ਵੀ ਉਹਦੇ ਖਿਲਾਫ ਕਾਫੀ ਮਾਮਲੇ ਨੇ ਤੇ ਇਸ ਕੋਲੋਂ ਅਗਰ ਇੱਥੇ ਨਾਕਾ ਲਗਾ ਕੇ ਸਰਚ ਕੀਤੀ ਜਾਵੇ ਤਾਂ ਇਸ ਕੋਲੋਂ ਇੱਕ ਪਿਸਤਲ ਬਰਾਮਦ ਹੋ ਸਕਦਾ ਉਹ ਜਿਸ ਤੋਂ ਬਾਅਦ ਸਾਡੀ ਪਾਰਟੀ ਨੇ ਕੋਰਟ ਰੂਮ ਤੇ ਇੱਕ ਨਾਕਾ ਲਗਾਇਆ ਹੋਇਆ ਸੀ ਜਦੋਂ ਇਹ ਦੋਸ਼ੀ ਆਪਣੇ ਇੱਥੇ ਹੁੰਦਾ ਵਾ ਤਾਂ ਸਾਡੀ ਪਾਰਟੀ ਵੱਲੋਂ ਸਰਚ ਕੀਤੀ ਜਾਂਦੀ ਹੈ ਆ ਇਸ ਕੋਲੋਂ ਇੱਕ 32 ਬੋਰ ਦਾ ਨਜਾਇਜ਼ ਪਿਸਤਲ ਤੇ ਨਾਲ ਇੱਕ ਜਿੰਦਾ ਰਾਉਂਡ ਇਸ ਕੋਲੋਂ ਬਰਾਮਦ ਹੋਏ ਨੇ ਜਿਸ ਤੋਂ ਬਾਅਦ ਇਸ ਨੂੰ ਅਰੈਸਟ ਕਰਕੇ ਅਸੀਂ ਇਸ ਦੇ ਖਿਲਾਫ ਅਧੀਨ ਧਾਰਾ 25 ਆਮ ਜੈਕ ਦੇ ਤਹਿਤ ਇੱਕ ਮੁਕਦਮਾ ਦਰਜ ਰਜਿਸਟਰ ਕੀਤਾ ਵਾ ਤੇ ਮੁਕਦਮਾ ਦਰਜ ਕਰਕੇ ਇਸ ਦਾ 2 ਦਿਨ ਦਾ ਰਮਨ ਲੈ ਕੇ ਅਗਲੇ ਦੀ ਕਸ਼ਕਸ਼ ਜਾਰੀ ਹੈ ਸਕੀ ਕਾਲਾ ਜੀ ਇਸੀ ਕਾਲੇ ਪਰਚੇ ਜੀ ਜੇ ਰਾਜਸਥਾਨ ਕੋ ਜੋ ਜੀ ਦੋਸ਼ੀ ਦਾ ਹੁਣ ਤੱਕ ਦਾ ਸਾਰਾ ਅਸੀਂ ਪੁਰਾਣਾ ਰਿਕਾਰਡ ਖੋਲਿਆ ਵਾ ਇਹੇ ਕਾਫੀ ਵੱਡੇ ਡਕੈਤੀ ਲੁੱਟਾਂਖੋਆਂ ਸਲੇਚਿੰਗ ਤੇ ਇਸ ਤਰੀਕੇ ਦੇ ਦੋਖਾਪਕਰਮ ਦਰਜੇ ਜਿਵੇਂ ਕਿਸੇ ਖਿਲਾਫ ਰਾਜਸਥਾਨ ਸੀਕਰ ਵਿਖੇ ਇੱਕ 395 333 ਬਲਡ ਕੋਡ ਅੰਕਤ ਮਦਰਜਾ ਇੱਕ ਜਿਲੰਦਰ ਦਿਹਾਤੀ ਚੇਸ ਦੇ ਕਲਾਬ ਸਨੇਚਿੰਗ ਦਾ ਪਰਚਾ ਦਰਜ ਹੈ ਇੱਕ ਸੰਗਨੇਰ ਸਦਰ ਰਾਜਸਥਾਨ ਦੇ ਵਿੱਚ ਵੀ ਇਸ ਦੇ ਖਿਲਾਫ 392 ਰੁਪਏ ਦਾ ਪਰਚਾ ਦਰਜ ਹੈ ਸੋ ਇਹ ਜੋ ਇਹਨਾਂ ਦਾ ਜਿਸ ਗੈਂਗ ਦਾ ਹੀ ਮੈਂਬਰ ਹੈ ਇਹ ਗੈਂਗ ਪੂਰੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੈ ਖਾਸ ਤੌਰ ਤੇ ਸਾਡੀਆਂ ਜੋ ਨੇਬਰਿੰਗ ਸਟੇਟਸ ਹੈ ਰਾਜਸਥਾਨ ਇਸ ਤੋਂ ਇਲਾਵਾ ਹਰਿਆਣਾ ਪੰਜਾਬ ਦੇ ਵਿੱਚ ਵੀ ਬਹੁਤ ਸਰਗਰਮ ਹੈ ਇਹ ਅਲੱਗ-ਅਲੱਗ ਜਗ੍ਹਾ ਤੇ ਕਾਰਾਂ ਦੀ ਖੋਹ ਕਰਨੀ ਲੁੱਟ ਕਰਨੀ ਇਸ ਦੇ ਵਿੱਚ ਕਾਫੀ ਇਸ ਦੇ ਖਿਲਾਫ ਪਹਿਲਾਂ ਵੀ ਕਰਨੇ ਦਰਜੇ ਸੋ ਇਹ ਬਹੁਤ ਵੱਡੇ ਗਰੋਥ ਦਾ ਇੱਕ 파ਟ ਹੈ ਇਸ ਨੂੰ ਅਸੀਂ ਰੈਸਟ ਕਰਕੇ ਇਹਦਾ ਦੋ ਦਿਨਾਂ ਦਾ ਮਾਰ ਲਿਆ ਤੇ ਇਸ ਨੂੰ ਡਿਟੇਲ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਇਸਦੇ ਜੋ ਗਰੋਥ ਦੇ ਹੋਰ ਸਰਗਨਾ ਨੇ ਉਹਨਾਂ ਨੂੰ ਵੀ ਰੈਸਟ ਕੀਤਾ ਜਾਊਗਾ ਤੇ ਇਹਨਾਂ ਕੋਲ ਹੋਰ ਵੀ ਵਧੇਰ ਤੇ ਅਗਲੀ ਕਮਗੀ ਹੋ ਸਕਦੀ ਹੈ ਅਸਲੀ ਹੈ ਜਿਹੜਾ ਪਿਸਟਲ ਅਸਲੀ ਹੈ ਨਹੀਂ ਨਹੀਂ ਜੀ ਅਸਲੀ ਪਿਸਟਲ ਆ ਜੀ ਇਹ ਵਰਕਿੰਗ ਪਿਸਟਲ ਹੈ ਤੇ ਜੋ ਇਹ ਪਿਸਟਲ ਆ ਜੀ ਅਸੀਂ ਇਸ ਦੇ ਐਨਾਲਿਸਿਸ ਲਈ FSL ਭੇਜੂਗੇ ਤੇ ਇਸ ਦੀ ਵਰਕਿੰਗ ਇੰਡੀਕੇਸ਼ਨ ਦੇਖੀ ਜਾਊਗੀ ਬਟ ਹਾਲ ਦੀ ਘੜੀ ਇਹ ਬਿਲਕੁਲ ਅਸਲੀ ਪਿਸਟਲ ਹੈ ਜੋ ਇਸ ਕੋ ਬ੍ਰਾਹਮੰਦ ਹੈ ਤੇ ਅਸਲੀ ਗਿੰਦਰਾ ਉਹ ਕਿਰਾ। ਜੀ ਸਰ ਕੋ ਨਸ਼ੇ ਦੀ ਆਦੀ ਹੈਗੇ। ਬਿਲਕੁਲ ਜੀ ਮੈਡੀਕਲ ਕਰਵਾਇਆ ਗਿਆ ਵਾ ਨਸ਼ੇ ਦਾ ਥੋੜਾ ਬਹੁਤ ਆਦੀ ਹੈ। ਬਟ ਜੋ ਇਸ ਦੀ ਹਿਸਟਰੀ ਹੈ ਜੋ ਰਿਕਾਰਡ ਹੈ ਦਾ ਪ੍ਰਾਣਾ ਜੋ ਕਿ ਅਲੱਗ-ਅਲੱਗ ਇਸ ਤੇ ਤਿੰਨ-ਚਾਰ ਪਰਚੇ ਲੁੱਟਾ ਬਹੁਤੇ ਬ੍ਰਾਹਮੰਦ ਜੋ ਕਿ ਸਾਰੇ ਵੱਡੀਆਂ ਲੁੱਟਾਂ ਖੋਹ ਵਾਲੇ ਹੀ ਕਦਮ ਇਸੇ ਖਵਦ ਕਰ ਸਰ ਵੈਪਨ ਜਿਹੜਾ ਹੈਗਾ ਉਹਦੇ ਨਾਲ ਸਿਰਫ ਡਰਾਵਾ ਦੇ ਕੇ ਕਰਦੇ ਸੀ ਇਸ ਤਰੀਕੇ ਦਾ ਕੰਮ ਜਾਂ ਫਿਰ ਕੋਈ ਕ੍ਰਿਮੀਨਲ ਕੇਸ ਵੀ ਕੋਈ ਦਿੱਤੇ ਹੈਗਾ। ਜੋ ਇਸ ਦੇ ਜੋ ਮੁਕਦਮੇ ਨੇ ਜੀ ਜਿੰਨੇ ਵੀ ਮੁਕਦਮੇ ਇਸ ਦੇ ਖਿਲਾਫ ਦਰਜ ਨੇ ਉਹਨਾਂ ਦੇ ਵਿੱਚ ਆਮ ਜੈਕਟ ਵੀ ਲੱਗਾ ਹੋਇ ਮਤਲਬ ਜੋ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਉਸ ਦੇ ਵਿੱਚ ਹਥਿਆਰ ਦੇ ਬਲ ਤੇ ਕੀਤੀਆਂ ਨੇ ਸੋ ਇਸ ਕਰਕੇ ਇਹ ਇਤਿਆਰ ਦੀ ਦੁਰਵਰਤੋਂ ਕਰਦੇ ਸਨ ਤੇ ਸਾਨੂੰ ਇਨਪੁਟ ਸੀਗੇ ਵੀ ਇੱਥੇ ਵੀ ਕਿਸੇ ਵੱਡੀ ਵਾਰਦਾਤ ਨੂੰ ਜਾਨ ਦੇ ਸਕਦੇ ਨੇ ਪਰ ਪੁਲਿਸ ਨੇ ਬੜੀ ਮਸਤੀਅਦੀ ਦੇ ਨਾਲ ਇਸ ਨੂੰ ਬਿਫੋਰ ਕੀ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਇਹ ਬਹੁਤ ਵੱਡਾ ਪ੍ਰੀਵੈਂਟਿਵ ਐਕਸ਼ਨ ਕੀਤਾ ਵਾ ਤੇ ਇਹ ਵਾਰਦਾਤ ਨੂੰ ਬਣੀਆ ਵਾਰਦਾਤਾਂ ਨੂੰ ਰੋਕਿਆ